ਜੇ ਡੱਲੇਵਾਲ ਸਾਹਿਬ ਨੂੰ ਕੋਈ ਉਨੀਕੀ ਹੋ ਜਾਂਦੀ ਆ ਤਾਂ ਸਾਡੇ ਮਗਰ ਜ਼ਿਮੀਂਦਾਰ ਭੁੱਖ ਹੜਤਾਲ ਤੇ ਫੇਰ ਤਿਆਰ ਨੇ, ਮਰਨ ਵਰਤ ਤੇ। ਜਿੰਨੇ ਵੀ ਨੌਜਵਾਨ ਨੇ ਜਾਂ ਬਜ਼ੁਰਗ ਨੇ ਕਿਸਾਨ ਯੂਨੀਅਨ ਦੇ, ਅਸੀਂ ਸ਼ਹੀਦੀਆਂ ਦੇਣ ਨੂੰ ਤਿਆਰ ਹਾਂ। ਗਰੀਬ ਦਾ ਭਲਾ ਹੋਵੇ, ਸਾਡੀ ਸ਼ਹੀਦੀ ਨਾ ਹੁੰਦਾ। ਮੈਂ ਅੱਜ ਸ਼ਹੀਦੀ ਦੇਣ ਨੂੰ ਤਿਆਰ ਹਾਂ ਜੇ ਮੇਰੀ ਸ਼ਹੀਦੀ ਨਾਲ ਗਰੀਬ ਦਾ ਭਲਾ ਹੁੰਦਾ। ਇਹ ਤਾਂ ਮੋਦੀ ਸਾਹਿਬ ਦੀ ਮਾੜੀ ਗੱਲ ਹੈ, ਜੇ ਇਹ ਵਾਅਦਾ ਕਰਕੇ ਮੁੱਕਰਦੇ ਆ, ਮਾੜੀ ਗੱਲ ਆ, ਪਰ ਅਸੀਂ ਮਨਾ ਕੇ ਹਟਾਂਗੇ।
ਵੀ ਇਹ ਇਕੱਲੀ ਕਿਸਾਨਾਂ ਦੀ ਲੜਾਈ ਨਹੀਂ ਹੈਗੀ, ਇਹ ਸਾਰੀ ਆਮ ਪਬਲਿਕ ਦੀ ਲੜਾਈ ਆ, ਵੀ ਇਹਦਾ ਡਟ ਕੇ ਕਿਸਾਨਾਂ ਦੇ ਨਾਲ ਸਾਥ ਦਿੱਤਾ ਜਾਵੇ, ਧਰਨੇ ਨੂੰ ਕਾਮਯਾਬ ਕੀਤਾ ਜਾਵੇ।
ਸਤਿ ਸ਼੍ਰੀ ਅਕਾਲ ਜੀ, ਪ੍ਰਾਈਮ ਸਵੇਰਾ ਨਾਲ ਜੁੜ ਚੁੱਕੇ ਹੋ ਤੇ ਮੈਂ ਹਾਂ ਅਨੂਪ ਬੈਂਸ। ਇਸ ਵਕਤ ਲੁਧਿਆਣਾ ਦੇ ਚੰਡੀਗੜ੍ਹ ਰੋਡ ਤੇ ਮੌਜੂਦ ਹਾਂ, ਜਿੱਥੇ ਪੰਜਾਬ ਬੰਦ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਵੱਲੋਂ ਚੰਡੀਗੜ੍ਹ ਰੋਡ ਜਿਹੜਾ ਆ ਉਹ ਬੰਦ ਕਰ ਦਿੱਤਾ ਗਿਆ ਔਰ ਕਿਸਾਨ ਜਥੇਬੰਦੀਆਂ ਨੇ ਡਟੀਆਂ ਹੋਈਆਂ ਨੇ ਪੂਰੀ ਤਰ੍ਹਾਂ। ਔਰ ਕਿਸਾਨ ਜਥੇਬੰਦੀਆਂ ਨਾਲ ਗੱਲਬਾਤ ਕਰਾਂਗੇ ਕਿਉਂਕਿ ਲੰਬੇ ਸਮੇਂ ਤੋਂ ਡੱਲੇਵਾਲ ਜੀ ਜਿਹੜੇ ਨੇ ਉਹ ਅਮਰਨ ਅਨਸ਼ਨ ਤੇ ਬੈਠੇ ਨੇ ਕਿਸਾਨਾਂ ਦੇ ਹੱਕ ਦੇ ਲਈ। ਸੋ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਜਾ ਕੇ ਅੱਜ ਤੁਹਾਨੂੰ ਤਸਵੀਰਾਂ ਦਿਖਾਵਾਂਗੇ ਕਿ ਪੰਜਾਬ ਬੰਦ ਦਾ ਜਿਹੜਾ ਆ ਉਹ ਕਿਸ ਕਿਸਮ ਦਾ ਅਸਰ ਜਿਹੜਾ ਅੱਜ ਵੇਖਣ ਨੂੰ ਮਿਲ ਰਿਹਾ। ਜੁੜੇ ਰਹੋ ਪ੍ਰਾਈਮ ਸਵੇਰਾ ਦੇ ਨਾਲ। ਸੋ ਸਾਡੇ ਨਾਲ ਜਰਨੈਲ ਸਿੰਘ ਜੈਲੀ ਜੀ ਜੁੜੇ ਨੇ, ਜਿਹੜੇ ਡਕੌਂਦਾ ਕਿਸਾਨ ਜਥੇਬੰਦੀ ਦੇ ਸਾਹਨੇਵਾਲ ਤੋਂ ਪ੍ਰਧਾਨ ਨੇ। ਗੱਲਬਾਤ ਉਹਨਾਂ ਦੇ ਨਾਲ ਕਰਾਂਗੇ। ਸਿੰਘ ਸਾਹਿਬ, ਅੱਜ ਬੰਦ ਦੀ ਕਾਲ ਜਿਹੜੀ ਦਿੱਤੀ ਗਈ ਹੈ, ਡੱਲੇਵਾਲ ਸਾਹਿਬ ਬੜੇ ਲੰਬੇ ਸਮੇਂ ਤੋਂ ਅਮਰਨ ਅਨਸ਼ਨ ਤੇ ਜਿਹੜੇ ਬੈਠੇ ਨੇ, ਅਸਰ ਕਿਸ ਤਰ੍ਹਾਂ ਦਾ ਅੱਜ ਦੇਖਣ ਨੂੰ ਮਿਲ ਰਿਹਾ ਹੈ?
ਅਸਰ ਬਹੁਤ ਵਧੀਆ ਜੀ, ਬਹੁਤ ਵਧੀਆ। ਲੋਕ ਸਾਡਾ ਬਹੁਤ ਸਾਥ ਦੇ ਰਹੇ ਆ ਜੀ। ਅਸੀਂ ਤਾਂ ਹਰੇਕ ਬੰਦੇ ਨੂੰ ਸਾਡਾ ਫਰਜ਼ ਆ ਰਿਕਵੈਸਟ ਕਰਨਾ, ਧੱਕਾ ਤਾਂ ਅਸੀਂ ਕਿਸੇ ਨਾਲ ਕਰਨਾ ਨਹੀਂ, ਨਾ ਕੀਤਾ ਨਾ ਕਰਨਾ। ਬੇਨਤੀ ਕਰਦੇ ਆ, ਲੋਕ ਸਾਡੀ ਬੇਨਤੀ ਮੰਨਦੇ ਆ, ਸਾਡੀ ਬੇਨਤੀ ਸੁਣ ਕੇ ਮੁੜ ਜਾਂਦੇ ਆ।
ਦੇ ਵਿੱਚ ਥੋੜੀ ਦੇਰ ਪਹਿਲਾਂ ਦੇਖਣ ਨੂੰ ਮਿਲਿਆ ਸੀ ਕੁਝ ਨੌਜਵਾਨ ਜਿਹੜੇ ਬਹਿਸਬਾਜ਼ੀ ਕਰ ਰਹੇ ਸੀਗੇ।
ਦੇਖੋ ਜੀ, ਉਹਨਾਂ ਨੂੰ ਹੁੱਲੜਬਾਜ਼ ਨੇ। ਜਦੋਂ ਆਪਾਂ ਕੋਈ ਵੀ ਕਿਤੇ ਧਰਨਾ ਦਿੰਦੇ ਆ, ਕੁਝ ਵਿੱਚ ਹੁੱਲੜਬਾਜ਼ ਤਾਂ ਹੁੰਦੀ ਹੈ।
ਉਹਨਾਂ ਦਾ ਬਚਪਨਾ ਹੈ ਉਹਨਾਂ ਨੂੰ।
ਉਹਨਾਂ ਦੇ ਹੁੱਲੜਬਾਜ਼ ਤਾਂ ਇਲਤ ਕਰਨ ਵਾਲੇ ਬੰਦੇ ਵਿੱਚ ਹੀ ਧਰਨਿਆਂ ਚ ਆਉਂਦੇ ਹੁੰਦੇ ਨੇ। ਉਹਨਾਂ ਤੇ ਅਸੀਂ ਸੰਕੋਚ ਕਰਦੇ ਆ, ਅਸੀਂ ਆਪ ਥੋੜ੍ਹੀ ਜਿਹੀ ਮਿੰਨਤ ਕਰ ਲਈਦੀ ਆ, ਬੇਨਤੀ ਕਰ ਲਈਦੀ ਆ ਵੀ ਭਾਈ ਜੇ ਹੁੱਲੜਬਾਜ਼ਾਂ ਨੂੰ ਅਸੀਂ ਮੌਕਾ ਹੀ ਨਹੀਂ ਦਿੰਦੇ, ਅਸੀਂ ਉਹਨਾਂ ਦੀ ਮਿੰਨਤ ਤਰਲਾ ਕਰਕੇ ਉਹਨਾਂ ਨੂੰ ਮੋੜ ਦਈਦਾ ਜੀ। ਹਾਂਜੀ।
ਸੋ ਆਮ ਲੋਕਾਂ ਨੂੰ, ਰਾਹਗੀਰਾਂ ਨੂੰ, ਦੁਕਾਨਦਾਰਾਂ ਨੂੰ ਕੀ ਅਪੀਲ ਕਰਨਾ ਚਾਹੋਗੇ? ਸੋ ਇੱਕ ਐਂਬੂਲੈਂਸ ਆ ਰਹੀ ਹੈ, ਸਭ ਤੋਂ ਪਹਿਲਾਂ ਆਪਾਂ ਐਂਬੂਲੈਂਸ ਨੂੰ ਜਿਹੜਾ ਲੰਘਾ ਦੇਣਾ ਚਾਹੀਦਾ ਹੈ ਕਿਉਂਕਿ ਕਿਸੇ ਕਿਸਮ ਦੀ ਐਮਰਜੈਂਸੀ ਵਹੀਕਲਸ ਨੂੰ ਜਿਹੜਾ ਅੱਜ ਨਹੀਂ ਰੋਕਿਆ ਜਾ ਰਿਹਾ। ਹਰ ਐਮਰਜੈਂਸੀ ਸਰਵਿਸ ਹੈ ਜਿਹੜੀ ਉਹ ਬਿਲਕੁਲ ਸਮੂਥਲੀ ਚੱਲ ਰਹੀ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬਿਨਾਂ ਕਿਸੇ ਰਿਸਟ੍ਰਿਕਸ਼ਨ ਤੋਂ ਐਂਬੂਲੈਂਸ ਹੈ ਜਿਹੜੀ ਉਹ ਲੰਘਾਈ ਗਈ ਹੈ, ਕਿਸੇ ਕਿਸਮ ਦੀ ਕੋਈ ਵੀ ਦਿੱਕਤ ਨਹੀਂ ਆਈ।
ਸੋ ਹਾਂਜੀ, ਸੋ ਜੱਲ ਸਾਹਿਬ, ਕੀ ਅਪੀਲ ਕਰਨਾ ਚਾਹੋਗੇ ਆਮ ਲੋਕਾਂ ਨੂੰ ਔਰ ਰਾਜੇ?
ਅਸੀਂ ਤਾਂ ਆਮ ਲੋਕਾਂ ਨੂੰ ਅਪੀਲ ਕਰਦੇ ਆਂ ਵੀ ਜੇ ਸਾਡਾ ਸਾਥ ਦੇਵੋਗੇ ਤਾਂ ਹੀ ਸਰਕਾਰ ਨੇ ਮੁੱਚਣਾ। ਅਸੀਂ ਗਰੀਬ ਖਾਤਰ ਲੜਦੇ ਆਂ। ਹੁਣ ਤੁਸੀਂ ਲਾ ਲਓ ਵੀ 23-24 ਰੁਪਏ ਕਣਕ ਸੀ, ਅੱਜ 40 ਰੁਪਏ ਹੋ ਗਈ, 45 ਰੁਪਏ, ਹੁਣ ਗਾਹਾਂ 50-60 ਹੋ ਜਾਣੀ ਆ।
40 45 ਰੁਪਏ,
ਗਰੀਬ ਕਿੱਥੋਂ ਖਾ ਲੂਗਾ? ਪੈਸੇ ਵਾਲਾ ਤਾਂ ਲੈ ਕੇ ਖਾ ਲੂ। ਅਸੀਂ ਆਪ ਦੀ ਲੜਾਈ ਘੱਟ ਲੜਦੇ ਹਾਂ, ਅਸੀਂ ਗਰੀਬ ਦੀ ਵੱਧ ਲੜਦੇ ਹਾਂ। ਗਰੀਬ ਸਾਡਾ ਸਾਥ ਵੀ ਦਿੰਦੇ ਆ, ਸਾਡੇ ਨਾਲ ਖੜੇ ਨੇ। ਸਾਡੀ ਤਾਂ ਇਹੀ ਬੇਨਤੀ ਆ ਵੀ ਜ਼ਿਮੀਂਦਾਰਾਂ ਦਾ ਸਾਥ ਦੇਵੋ, ਜਿਹੜੀ ਗਰੀਬ ਪਬਲਿਕ ਆ ਉਹ ਰੱਜ ਕੇ ਰੋਟੀ ਖਾ ਸਕੇ। ਹੁਣ 70 ਰੁਪਏ ਕਿਲੋ ਜਿਹਦੀ 5-7 ਹਜ਼ਾਰ ਤਨਖਾਹ ਵਾ, ਕਿੱਥੋਂ ਲੈ ਕੇ ਖਾ ਲੂਗਾ ਉਹ? ਜਿਹਦੀ 7000 ਤਨਖਾਹ ਵਾ, ਉਹ ਜਵਾਕਾਂ ਦੇ ਕੱਪੜਾ ਸਮਾਊ ਜਾਂ ਬਿਮਾਰ ਠਮਾਰ ਨੂੰ ਦੇਖੂਗਾ ਜਾਂ ਉਹ ਰੋਟੀ ਦਊਗਾ? 70 ਰੁਪਏ ਕਣਕ ਕਿੱਥੋਂ ਲੈ ਲੂ? ਅਸੀਂ ਤਾਂ ਇਹ ਕਹਿੰਦੇ ਆ ਵੀ ਸਾਨੂੰ ਰੇਟ ਚਾਹੇ 22-2300 ਹੀ ਦੇ ਦਿਓ, ਪਰ ਬਾਕੀ ਚੀਜ਼ਾਂ ਰਿਓ, ਦਵਾਈ, ਉਹ ਸਾਰਾ ਕੁਝ ਸਸਤਾ ਕਰੋ। ਕਿਉਂ ਗਰੀਬ ਵੀ ਖੁਸ਼ ਰਹੇ, ਅਸੀਂ ਵੀ ਖੁਸ਼ ਰਹੀਏ। ਸਾਨੂੰ ਇਹ ਨਹੀਂਗਾ ਵੀ ਸਾਡੀ ਕਣਕ ਚੱਕ ਕੇ 100 ਰੁਪਏ ਕਰ ਦਿਓ, ਸਾਨੂੰ ਇਹਦਾ ਨਹੀਂਗਾ।
ਡੱਲੇਵਾਲ ਸਾਹਿਬ ਦੀ ਹਾਲਤ ਜਿਹੜੀ ਹੈ ਦਿਨੋਂ ਦਿਨ ਨਾਜ਼ੁਕ ਹੋ ਰਹੀ ਹੈ। ਕਿਸ ਤਰ੍ਹਾਂ ਦੇਖਦੇ ਹੋ ਕਿ ਸਰਕਾਰ ਦੇ ਕੰਨਾਂ ਤੇ ਹਜੇ ਤੱਕ ਜੂੰ ਨਹੀਂ ਰੇਂਗੀ, ਕਿਸੇ ਕਿਸਮ ਦੀ ਕੋਈ ਗੱਲਬਾਤ ਜਿਹੜੀ ਹੈ ਉਹ ਰਿਜ਼ਲਟ ਵੱਲ ਨੂੰ ਜਾਂਦੇ ਹੋਏ ਦਿਖਾਈ ਨਹੀਂ ਦੇ ਰਹੀ, ਜਦ ਕਿ ਸਿਰਫ ਨੈਗੋਸ਼ੀਏਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਤੁਸੀਂ ਇਲਾਜ ਵਾਸਤੇ ਐਡਮਿਟ ਹੋ ਜਾਓ, ਲੇਕਿਨ ਕੋਈ ਵੀ ਕਾਨੂੰਨ ਬਣਾਉਣ ਦੀ ਗੱਲਬਾਤ ਹਜੇ ਸਰਕਾਰ ਵੱਲੋਂ ਨਹੀਂ ਕੀਤੀ ਜਾ ਰਹੀ। ਕਿਸ ਤਰ੍ਹਾਂ ਦੇਖਦੇ ਹੋ?
ਅਸੀਂ ਤਾਂ ਦੇਖੋ ਜੀ ਇਸ ਤਰ੍ਹਾਂ ਦੇਖਦੇ ਹਾਂ, ਜੇ ਡੱਲੇਵਾਲ ਸਾਹਿਬ ਨੂੰ ਕੋਈ ਉਨੀਕੀ ਹੋ ਜਾਂਦੀ ਆ ਤਾਂ ਸਾਡੇ ਮਗਰ ਜ਼ਿਮੀਂਦਾਰ ਭੁੱਖ ਹੜਤਾਲ ਤੇ ਫੇਰ ਤਿਆਰ ਨੇ ਮਰਨ ਵਰਤ ਤੇ। ਸਾਡੇ ਜਿੰਨੇ ਵੀ ਨੌਜਵਾਨ ਨੇ ਜਾਂ ਬਜ਼ੁਰਗ ਨੇ ਕਿਸਾਨ ਯੂਨੀਅਨ ਦੇ, ਅਸੀਂ ਸ਼ਹੀਦੀਆਂ ਦੇਣ ਨੂੰ ਤਿਆਰ ਹਾਂ। ਗਰੀਬ ਦਾ ਭਲਾ ਹੋਵੇ, ਸਾਡੀ ਸ਼ਹੀਦੀ ਨਾ ਹੁੰਦਾ। ਮੈਂ ਅੱਜ ਸ਼ਹੀਦੀ ਦੇਣ ਨੂੰ ਤਿਆਰ ਹਾਂ ਜੇ ਮੇਰੀ ਸ਼ਹੀਦੀ ਨਾਲ ਗਰੀਬ ਦਾ ਭਲਾ ਹੁੰਦਾ। ਜ਼ਿਮੀਂਦਾਰ ਸਿਰਫ ਗਰੀਬ ਖਾਤਰ ਲੜਦਾ ਹੈ। ਸਰਕਾਰ ਨੂੰ ਇਹ ਚੀਜ਼ ਚਾਹੀਦੀ ਹੈ, ਜੇ ਜ਼ਿਮੀਂਦਾਰ ਸੌਖਾ ਤਾਂ ਗਰੀਬ ਸੌਖਾ। ਅਸੀਂ ਤਾਂ ਸਰਕਾਰ ਨੂੰ ਇੱਕ ਹੀ ਬੇਨਤੀ ਕਰਦੇ ਹਾਂ ਵੀ ਜਿਹੜਾ ਤੁਸੀਂ ਵਾਅਦਾ ਸਾਡੇ ਨਾਲ ਦਿੱਲੀ ਕੀਤਾ ਸੀ ਉਹਨੂੰ ਪੂਰਾ ਕਰੋ। ਅਸੀਂ ਕੋਈ ਨਜਾਇਜ਼ ਤਾਂ ਮੰਗਦੇ ਨਹੀਂ। ਸਾਡਾ ਧਰਨਾ ਚੱਕਿਆ ਇਹਨਾਂ ਨੇ, ਇਹ ਕਹਿ ਕੇ ਚੱਕਿਆ ਵੀ ਹਾਂ ਅਸੀਂ MSP ਦੇਵਾਂਗੇ, ਸਾਰਾ ਕੁਝ ਮੰਨ ਗਏ। ਇਹ ਸਿਰਫ ਅੱਗੇ ਮਿਨਿਸਟਰਾਂ ਦਾ ਇੱਕ ਮੂੰਹ ਦੀ ਆਵਾਜ਼ ਹੁੰਦੀ ਸੀ, ਲਿਖਤਾਂ ਨਹੀਂ ਸੀ ਹੁੰਦੀਆਂ। ਜੋ ਕਿਸੇ ਮਿਨਿਸਟਰ ਨੇ ਚਾਰ ਬੰਦਿਆਂ 'ਚ ਖੜ੍ਹ ਕੇ ਕਹਿਤਾ, ਉਹ ਕਹਿੰਦੇ ਸੀ ਲਿਖਤ ਹੀ ਹੋ ਗਈ। ਇਹ ਤਾਂ ਮੋਦੀ ਸਾਹਿਬ ਦੀ ਮਾੜੀ ਗੱਲ ਹੈ, ਜੇ ਇਹ ਵਾਅਦਾ ਕਰਕੇ ਮੁੱਕਰਦੇ ਆ, ਮਾੜੀ ਗੱਲ ਆ, ਪਰ ਅਸੀਂ ਮਨਾ ਕੇ ਹਟਾਂਗੇ।
ਸੋ Punjab Band ਦਾ ਵਿਆਪਕ ਅਸਰ ਜਿਹੜਾ ਹੈ ਉਹ ਵੱਖ-ਵੱਖ ਹਿੱਸਿਆਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ। ਇਸ ਵਕਤ ਲੁਧਿਆਣਾ ਦੇ ਚੰਡੀਗੜ੍ਹ ਰੋਡ ਤੇ ਮੌਜੂਦ ਹੈ, ਜਿੱਥੇ ਕਿਸਾਨ ਜਥੇਬੰਦੀਆਂ ਵੱਲੋਂ ਜਿਹੜਾ ਹੈ ਪੂਰਾ ਚੌਂਕ ਬੰਦ ਕਰ ਦਿੱਤਾ ਗਿਆ। ਗੱਲਬਾਤ ਆਮ ਜਨਤਾ ਦੇ ਨਾਲ ਕਰਾਂਗੇ ਔਰ ਜਾਣਾਂਗੇ ਕਿ ਕਿਸ ਤਰ੍ਹਾਂ ਦਾ ਅਸਰ ਹੈ। ਸਰ, ਕੀ ਨਾਂ ਜੀ ਤੁਹਾਡਾ?
ਮੇਰਾ ਸੁਖਵਿੰਦਰ ਸਿੰਘ ਰੰਧਾਵਾ।
ਰੰਧਾਵਾ ਸਾਹਿਬ, ਕਿਸ ਤਰ੍ਹਾਂ ਦਾ ਅਸਰ ਅੱਜ ਜਿਹੜਾ ਦੇਖਣ ਨੂੰ ਮਿਲ ਰਿਹਾ, ਕਿਉਂਕਿ ਅੱਜ ਦੇ ਬੰਦ ਦੀ ਕਾਲ ਜਿਹੜੀ ਹੈ ਕਾਫੀ ਦਿਨ ਪਹਿਲਾਂ ਦੇ ਦਿੱਤੀ ਗਈ ਸੀ?
ਬਹੁਤ ਵਧੀਆ ਅਸਰ ਦੇਖਣ ਨੂੰ ਮਿਲ ਰਿਹਾ, ਲੋਕਾਂ ਦਾ ਭਰਪੂਰ ਸਹਿਯੋਗ ਮਿਲ ਰਿਹਾ ਹੈ ਸਾਨੂੰ ਤੇ ਧਰਨਾ ਪੂਰਾ ਕਾਮਯਾਬ ਚੱਲ ਰਿਹਾ ਹੈ।
ਜੀ, ਕਿਸੇ ਕਿਸਮ ਦੇ ਐਮਰਜੈਂਸੀ ਵਹੀਕਲਸ ਨੂੰ ਜਿਹੜਾ ਕੋਈ ਦਿੱਕਤ ਤਾਂ ਨਹੀਂ ਆ ਰਹੀ?
ਨਹੀਂ, ਉਹਨੂੰ ਕੋਈ ਦਿੱਕਤ ਨਹੀਂ ਆ ਰਹੀ, ਉਹਨੂੰ ਬਕਾਇਦਾ ਪੂਰਾ ਰਸਤਾ ਦੇ ਕੇ ਕੱਢਿਆ ਜਾ ਰਿਹਾ।
ਜੀ, ਆਮ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਦੁਕਾਨਦਾਰਾਂ ਨੂੰ, ਕਿਉਂਕਿ ਕਈ ਦੁਕਾਨਦਾਰ ਹਜੇ ਵੀ ਦੁਕਾਨਾਂ ਖੋਲ੍ਹ ਕੇ ਬੈਠੇ ਨੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਉਹਨਾਂ ਨੂੰ ਇਹੀ ਅਪੀਲ ਆ ਵੀ ਇਹ ਇਕੱਲੀ ਕਿਸਾਨਾਂ ਦੀ ਲੜਾਈ ਨਹੀਂ ਹੈਗੀ, ਇਹ ਸਾਰੀ ਆਮ ਪਬਲਿਕ ਦੀ ਲੜਾਈ ਆ, ਵੀ ਇਹਦਾ ਡਟ ਕੇ ਕਿਸਾਨਾਂ ਦੇ ਨਾਲ ਸਾਥ ਦਿੱਤਾ ਜਾਵੇ ਤੇ ਧਰਨੇ ਨੂੰ ਕਾਮਯਾਬ ਕੀਤਾ ਜਾਵੇ।
ਜੀ, ਸੋ ਧਰਨੇ ਨੂੰ ਕਾਮਯਾਬ ਕਰਨ ਦੀ ਅਪੀਲ ਜਿਹੜੀ ਹੈ ਉਹ ਕੀਤੀ ਗਈ ਹੈ। ਗੱਲਬਾਤ ਜਥੇਬੰਦੀਆਂ ਦੇ ਨਾਲ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਔਰ ਜਾਣਕਾਰੀ ਲਵਾਂਗੇ ਕਿ ਕਿਸ ਤਰ੍ਹਾਂ ਦਾ ਮਾਹੌਲ ਜਿਹੜਾ ਹੈ ਅੱਜ ਸ਼ਹਿਰ ਦੇ ਵਿੱਚ ਬਣ ਸਕਦਾ ਹੈ।